ਜਿਹੜੀਆਂ ਭਾਰੀ ਘੋੜੀਆਂ ਨੇ ਕਈ ਕਈ ਸੂਏ, ਉਹਨਾਂ ਥੱਲੇ ਤਾਂ ਵੀਹ ਵੀਹ ਬਾਈ ਬਾਈ ਕਿਲੋ ਦੁੱਧ ਹੋ ਜਾਂਦਾ ਕਹਿੰਦੇ।
ਅੱਛਾ।
ਹਾਂ, ਉਹ ਚੱਡਾ ਦੇਖ ਲੈ ਸਾਲਾ ਦਿਖਦਾ ਨਹੀਂ, ਨਾਲ ਹੁੰਦਾ ਹੀ ਦੁੱਧ ਲਾਉਣਾ ਇਹਨੇ ਜਦ ਹੀ।
ਅੰਦਰ ਨਾਲ ਨਾਲ ਲਾਈ ਜਾਂਦੀ ਆ।
ਹਾਂ, ਫਿਰ ਭੱਜਣ ਵਾਲਾ ਜਾਨਵਰ ਆ, ਫਿਰ ਤਾਂ ਲੱਤਾਂ 'ਚ ਚੱਡਾ ਵੱਜਦਾ ਫਿਰੀ ਜਾਵੇ।
ਹੂੰ
ਇਹ ਧਾਰਾਂ ਨਹੀਂ ਮਾਰ। ਇੱਕ ਬੰਦੇ ਨੇ ਹਰੀ ਨੇ ਚੋਈਆਂ ਦੀ, ਕਹਿੰਦਾ ਚੋਇਆ ਤੀ ਇੱਕ ਬੰਦੇ ਨੇ, ਪਤਾ ਨਹੀਂ ਚੋਕ, ਕਹਿੰਦਾ ਕੁੜੀ ਚੋਦ ਦੀ ਚਾਹ ਇਹੋ ਜਿਹੀ ਬਣੀ ਗਲੀਸ ਵਰਗੀ, ਇੰਨਾ ਗਾੜਾ ਦੁੱਧ ਦੇਖ ਲੈ ਤੂੰ,
ਹੂੰ ਹੂੰ।
ਹੂੰ।
ਔਰ ਸਵਾਦ ਵੀ ਬਹੁਤ। ਉਹਨੇ ਗਝਾਲੀ ਦੀ, ਕਹਿੰਦਾ ਘੋੜੀ ਐ ਨਾਲ ਬਛੇਰਾ ਚੁੰਗਣਾ, ਇੱਕ ਥਣ ਚੋਈ ਜਾਣਾ ਨਾਲ।
ਅੱਛਾ।
ਹੂੰ।
ਉੱਦਾਂ ਨਹੀਂ ਹੱਥ ਲਵਾਉਂਦੀ ਐ ਵਿਚਾਰੀ ਤੋਂ ਬਿਨਾਂ।
ਨਾ।
ਤੁਸੀਂ ਪੀਤਾ ਦੁੱਧ ਬਾਪੂ ਕਦੇ ਇਹਦਾ?
ਨਹੀਂ ਨਹੀਂ, ਹੱਥੇ ਨਹੀਂ ਲਾਉਣ ਦਿੱਤਾ। ਇੱਕ ਸੂਆ ਦਿੱਤਾ ਤੇ ਇਹਨੇ ਹੱਥੇ ਨਹੀਂ, ਆ ਬਛੇਰੀ ਸੀਗੀ, ਮੁੜ ਕੇ ਇਹਨੇ ਹੱਥੇ ਨਹੀਂ ਲਾਉਣ ਦਿੱਤਾ। ਥਣਾਂ ਨੂੰ।
ਕਿੰਨੇ ਸਾਲ ਬਾਅਦ ਪਹਿਲਾ ਸੂਆ ਦੇ ਦਿੰਦੀ ਹੁੰਦੀ ਹੈ?
ਸੂਆ ਜਾਂ ਚਾਰ ਤਿੰਨ ਕੁ ਸਾਲ, ਚਾਰ ਕੁ ਸਾਲ ਦੀ ਹੋ ਗਈ ਤੀ।
ਅੱਛਾ।
ਹੂੰ। ਰਾਜੀ ਤੀ ਜਦ ਘੋੜੀ ਆ, ਹੁਣ ਉਹ ਲਿੱਸੀ ਹੋਈ ਆ ਥੋੜੀ ਜਿਹੀ।
ਉਹ ਮੁੜ ਕੇ ਫਿਰ ਸੂਆ ਦਿੱਤਾ ਨਹੀਂ ਕੋਈ?
ਨਹੀਂ, ਸੂਆ ਦੀ ਟੂਪ ਬੰਦ ਹੋ ਗਈ।
ਅੱਛਾ ਜੀ।
ਦੋ ਬੱਚਾਦਾਨੀਆਂ ਨੇ ਇਹਦੀ, ਇੱਕ ਬੰਦ ਹੋ ਗਈ। ਉਹ ਕਹਿੰਦਾ ਆਪਰੇਸ਼ਨ, ਉਹ ਮੈਂ ਕਿਹਾ ਆਪਰੇਸ਼ਨ ਨਹੀਂ ਕਰਾਉਣਾ, ਸਾਲਾ ਲੱਗ ਜਾਵੇ ਤਾਂ ਐਵੇਂ ਰਹਿ ਜਾਵੇ।
ਠੀਕ। ਹੂੰ।
ਨਹੀਂ ਆਪਰੇਸ਼ਨ ਸਾਲਾ ਕਈ ਵਾਰ ਕੁਪੱਤ ਬੈਠ ਜਾਂਦੀ ਹੈ।
ਬੋਲ ਬੋਲੀ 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 ਦੀ ਨਿਸ਼ਾਨੀ ਹੁੰਦੀ ਹੈ ਜੀ,
ਆਹੋ, ਕਈ ਵਾਰ ਸੈੱਟ ਨਹੀਂ ਬਹਿੰਦਾ ਹੈਗਾ।
ਹੈਂ?
ਤਾਰ ਤਾਰਾਂ ਦਿੰਦੀ ਆ ਵੀ।
ਹਾਂ, ਬੋਲੇ ਦੀ ਨਿਸ਼ਾਨੀ ਤਾਰਾਂ ਦਿੰਦੀ ਆ, ਫਿਰ ਸਾਲੀ ਹਿਣਕੀ ਜਾਂਦੀ ਆ, ਮਰੂ ਵੱਢੀ ਜਾਂਦੀ ਆ ਬਈ।
ਹੂੰ। ਉਹ ਬੋਲੀ ਵੀ ਬੋ- ਬੋਲੀ ਵੀ ਮੁੜ ਕੇ ਉਹਦੇ ਬਾਅਦ।
ਬੋਲੀ ਫਿਰ ਮੈਂ ਲਵਾਈ ਨਹੀਂ, ਦੋ ਤਿੰਨ ਵਾਰ ਲਵਾਈ ਉਹਦੇ ਸੇਗੇ ਵਾਲੇ ਘੋੜੇ ਤੋਂ, ਘੋੜੀ ਰਹਿ ਵੀ ਜਾਣੀ ਤੀ।
ਅੱਛਾ।
ਉਹਨੇ ਵਿਚਾਰੇ ਨੇ ਆਪਦੀ ਜਾਨ ਤਾਂ ਹਮਦਰਦੀ ਦਿਖਾਈ, ਕਹਿੰਦਾ ਟੀਕਾ ਵੀ ਉਹਨੇ ਕੋਲੋਂ ਪੈਸੇ ਦਿੱਤੇ ਚਾਰ ਸੌ ਰੁਪਈਆ ਆ।
ਹੂੰ ਹੂੰ
ਕਹਿੰਦਾ ਨਾੜ 'ਚ ਲਾਉਂਦਾ ਡਾਕਟਰ ਠੰਡਾ, ਇੱਥੇ ਨਾੜ 'ਚ ਲਾਇਆ, ਟੀਕਾ ਕੱਢਿਆ ਨਹੀਂ। ਉਹ ਘੋੜੀ ਜਦੇ ਸਾਲੀ ਇੱਕ ਦਿਨ ਪਹਿਲਾਂ ਭਰਾ ਕੇ ਲਿਆਇਆ ਸੀ, ਜਦੇ ਢੇਰੀ ਹੋ ਗਈ।
ਹੂੰ
ਮੈਂ ਕਿਹਾ ਛੱਡ ਨਾ ਛੱਡ ਘੋੜਾ, ਵੀ ਘੋੜੀ ਨਹੀਂ ਰਹਿਣੀ ਇਹ। ਜੇ ਟੀਕਾ ਨਾ ਲਵਾਉਂਦਾ, ਨਾ ਲੈ ਕੇ ਜਾਂਦਾ ਦੁਬਾਰਾ, ਫੇਰ ਰਹਿ ਗਈ ਤੀ।
ਹੂੰ।
ਹੂੰ। ਮੁੜ ਮੁੜ ਕੇ ਬਾਅਦ ਬੋਲੀ ਫਿਰ ਮੈਂ ਲਵਾਈ ਨਹੀਂ।
ਮੁੜ ਕੇ ਬਾਅਦ ਨਹੀਂ ਬੋਲੀ ਫਿਰ? ਹੂੰ।
ਹੂੰ। ਮੈਂ ਕਿਹਾ ਐਵੇਂ ਸਾਲਾ ਪੰਜ ਸੱਤ ਹਜ਼ਾਰ ਰੁਪਈਆ ਚਲੇ ਜਾਂਦਾ। ਹੁਣ ਹੁਣ ਮੈਂ ਇਹਦਾ ਹੁਣ ਕਿਉਂ ਭਜਾਉਂਦੇ ਭਜਾਉਂਦੇ ਰਹੇ, ਜ਼ੋਰ ਲੱਗਦਾ ਹੁਣ ਘੋੜੀ ਦਾ।
ਗਿਆਰਾਂ ਹਜ਼ਾਰ ਲੈਂਦਾ ਹੁਣ ਤਾਂ, ਹੁਣ ਗਿਆਰਾਂ ਹਜ਼ਾਰ ਲੈਂਦਾ ਉਹ।
ਹੈਂ? ਹੁਣ ਗਿਆਰਾਂ, ਜਦ ਮੇਰੇ ਤੋਂ ਇਕਵੰਜਾ ਸੌ ਰੁਪਈਆ ਲਿਆ ਸੀ ਪਹਿਲਾਂ ਵਿਚਾਰੇ ਨੇ, ਗੋਲਡੀ ਨੇ ਉਹੀ ਭਰਾਤੀ ਸੀ ਮੀਤੇ ਦੇ ਮੁੰਡੇ ਨੇ।
ਗਿਆਰਾਂ ਹਜ਼ਾਰ ਲੈਂਦਾ ਵਾ। ਅੱਛਾ। ਹੂੰ ਹੂੰ।
ਤਾਂ ਮੈਂ ਕਿਹਾ ਚੱਲ, ਉਹ ਮੁੰਡਾ ਕਹਿੰਦਾ ਬਾਪੂ ਮੈਂ ਭਜਾਊਂ। ਮੈਂ ਕਿਹਾ ਯਾਰ ਤਾਰਾ ਕਹਿੰਦਾ ਵੀ ਬੁੱਲ ਤੇ ਸੂਈ ਨਹੀਂ।
ਤੇ ਕਿਹੜੀ ਨਸਲ ਦੀ ਹੈ? ਨਸਲ ਵੀ ਹੁੰਦੀ ਹੈ ਇਹਨਾਂ ਦੀ?
ਹੈਂ?
ਨਸਲ ਮੈਂ ਕਿਹਾ ਕਿਹੜੀ ਹੁੰਦੀ ਹੈ ਇਹਨਾਂ ਦੀ?
ਇਹ ਮਾਰਵਟੀ ਨਸਲ।
ਮਾਲਵਟੀ।
ਹੂੰ, ਮਾਰਵਟੀ।
ਮਾੜਵਾੜੀ।
ਮਾਲਵੜੀ, ਠੀਕ।
ਇਹ ਮੱਝੂ ਲੈਣ ਦਾ ਘੋੜਾ ਜਿਹੜਾ ਉਹਦਾ ਬੱਚਾ ਹੈ।
ਅੱਛਾ ਜੀ। ਇਹ ਪੰਦਰਾਂ ਸਾਲਾਂ ਦੀ ਹੈ?
ਪੰਦਰਾਂ ਦੀ।
ਉਮਰ ਕਿੰਨੀ ਹੁੰਦੀ ਹੈ ਇਹਨਾਂ ਦੀ ਵੱਧ ਤੋਂ ਵੱਧ ਜੀ?
ਉਮਰ ਤਾਂ ਕਹਿੰਦੇ ਪੰਜਾਹ ਸਾਲ ਦੀ ਆ।
ਅੱਛਾ ਜੀ।
ਸੇਵਾ ਦੇ ਸਿਰ ਤੇ, ਤਾਂ ਹੀ ਤਾਂ ਕਹਿੰਦੇ ਨੇ ਘੋੜਾ ਬੁੜਾ ਨਹੀਂ ਹੁੰਦਾ ਖੁਰਾਕ ਦੇ ਸਿਰ।
ਠੀਕ ਹੈ।
ਹੂੰ।
ਨਾਮ ਨਹੀਂ, ਇਹ ਉੱਥੇ ਨਮਾਇਸ਼ ਚ ਦੂਜੀ ਦੂਜੇ ਨੰਬਰ ਤੇ ਆਈ ਸੀ ਆਪਣੇ।
ਅੱਛਾ ਜੀ।
ਹਾਂ ਹਾਂ,
ਦੂਜੇ ਨੰਬਰ ਤੇ ਆਈ।
ਵਾੜਾ ਜੰਡਾਲੀ।
ਜੰਡਿਆਲੀ।
ਜੰਡਾਲੀ ਦੋ ਸਾਲ ਹੋ ਗਏ ਟੂਰਨਾਮੈਂਟ ਕਰਾਇਆ ਸੀਗਾ ਸਰਕਾਰ ਨੇ, ਝਾੜੂ ਵਾਲਿਆਂ ਨੇ।
ਅੱਛਾ, ਜਿਹੜੇ ਆਹ ਕੁਹਾੜੇ ਕੋ ਆ।
ਹਾਂ, ਉੱਥੇ ਚਾਰ ਸੌ ਘੋੜੀ ਦੀ ਸਾਲੀ ਅਮ, ਆਪਣੇ ਪਾ- ਆਹ ਰਾਜਸਥਾਨ ਦੀ, ਹਿਮਾਚਲ ਦੀ, ਯੂਪੀ ਦੀਆਂ ਆਈਆਂ ਹੋਈਆਂ, ਪੰਜਾਬ ਦੀਆਂ, ਚਾਰੇ ਸੂਬਿਆਂ ਦੀਆਂ ਘੋੜੀਆਂ ਦੀ ਉੱਥੇ।
ਠੀਕ ਹੈ ਜੀ। ਅੱਛਾ ਜੀ।
ਹਾਂ,
ਨਾਮ ਕੀ ਬਾਪੂ ਜੀ ਤੁਹਾਡਾ?
ਬਲਦੇਵ ਸਿੰਘ
ਬਲਦੇਵ ਸਿੰਘ, ਪਿੰਡ
ਪਵਾਤ।
ਪਵਾਤ, ਸਹਿਜੋ ਮਾਜਰੇ ਕੋਲ।
ਹਾਂ, ਮਾਨ, ਬਲਦੇਵ ਸਿੰਘ ਮਾਨ।
ਠੀਕ ਹੈ ਜੀ।
ਹੂੰ, ਬੰਦੇ ਦਾ।
ਪਤਾ ਕਿਆ, ਬੰਦੇ ਮੂਹਰੇ ਵਾਲੇ ਤੋਂ ਤਾਂ ਚਲੋ ਆਪਾਂ ਨੂੰ ਪਤਾ ਹੀ ਆ ਜੀ, ਦੋ ਤਿੰਨ ਘੋੜੇ ਆ ਜਿਹੜੇ ਮੂਹਰੇ ਭੱਜਦੇ, ਨੰਬਰ ਚੱਕ ਲੈਂਦੇ ਆ।
ਹਾਂ ਹਾਂ ਹਾਂ,
ਪਿੱਛੇ ਵਾਲਿਆਂ ਨੂੰ ਵੀ ਚਾਹੀਦਾ ਘੱਟੋ ਘੱਟ ਇੱਕੀ ਸੌ ਰੁਪਇਆ ਹਰੇਕ ਬੰਦੇ ਨੂੰ ਚਾਹੀਦਾ।
ਦੇਣਾ ਚਾਹੀਦਾ, ਖਰਚ ਬਹੁਤ ਆਉਂਦਾ।
ਹੁਣ ਹਜ਼ਾਰ ਦੋ ਤਿੰਨ ਹਜ਼ਾਰ ਤਾਂ ਅਗਲਾ ਗੱਡੀ ਵਾਲਾ ਹੀ ਲੈ ਜਾਂਦਾ ਜੀ।
ਹਾਂ,
ਪਰ ਚਲੋ, ਇਹ ਬਾਪੂ ਜੀ ਕਿੰਨੀ ਉਮਰ ਦੀ ਹੋ ਗਈ ਜੀ?
ਪੰਦਰਾਂ ਕੁ ਸਾਲ ਦੀ।
ਅੱਛਾ।
ਮੈਂ ਪਿੱਛੇ ਸਾਲ ਭਜਾਉਂਦਾ ਰਿਹਾ।
ਅੱਛਾ ਜੀ।
ਇਹ ਜਿਹੜਾ ਫਤਿਹਗੜ੍ਹ ਕੰਨੀ ਦਾ ਹੈਗਾ ਨਾ ਤਾਰਾ,
ਤਾਰਾ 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 ਦਰੇੜੀ।
ਜਾਂ ਕਾ ਤਾਰਾ ਜਿਹੜਾ, ਉਹ ਬੰਦਾ ਦਾ ਚਾਬਕ ਤਾਂ ਵਧੀਆ, ਉਹ ਘੋੜੀ ਉਹਨੂੰ ਚੜ੍ਹਨ ਨਹੀਂ ਦਿੰਦੇ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
ਉਹ ਕੰਨ ਫੜ ਕੇ ਚੜ੍ਹਦਾ, ਉੱਥੇ ਟਾਈਮ ਖਾ ਜਾਂਦੀ ਆ।
ਹਾਂ।
ਭੱਜਦੀ ਸਿੱਧੀ ਆ, ਜੇ ਹੁਣ ਉਹ ਲੀਹ ਚ ਆ ਤਾਂ ਉਹ ਚ ਜਾਣਾ। ਐ ਨਹੀਂ, ਮੈਂ ਕਿਹਾ ਜਾਂ ਤਾਂ ਕਹਦੇ ਵੀ ਲੀਹ ਭੰਦੀ ਆ, ਜਾਂ ਫਿਰ ਮੈਂ ਕਿਹਾ ਐਂ ਗੱਲ ਕਰ ਵੀ ਤੈਨੂੰ ਮੈਂ ਚੜਵਾ ਦੂੰ ਪਿੱਛਿਓਂ, ਚਾਹੇ ਜਿਵੇਂ ਮਰਜ਼ੀ ਚੜ੍ਹ, ਉਧਰੋਂ ਜਾ ਕੇ ਛੱਡ ਦੇ।
ਠੀਕ ਹੈ ਜੀ। ਉਹ ਫਿਰ ਕੰਮ
ਕਹਿੰਦਾ ਠੀਕ ਆ। ਮੋਈ ਦੇ ਮੇਲੇ ਤੇ ਪਹਿਲਾਂ ਗੱਲ ਹੋਈ ਸੀ, ਮੁੜ ਕੇ ਫੋਨ ਨਹੀਂ ਚੱਕਿਆ। ਫਿਰ ਮੈਂ ਕੱਲ ਮੁੰਡਾ ਜਿਹਨੇ ਆਹ ਹਾਲੀ ਕੱਢੀ ਆ, ਮੰਗੀ ਮੰਗੀ ਆ, ਮੁਸ਼ਕਾਬਾਦ ਦਾ, ਸਾਡੇ ਕੋਲ ਆ ਪਿੰਡ ਤਿੰਨ ਚਾਰ ਕਿਲੋਮੀਟਰ ਤੇ।
ਹੈਗਾ ਹੈਗਾ ਮੰਗੀ।
ਫਿਰ ਉਹ ਕਹਿੰਦਾ ਕਹਿੰਦਾ ਬਾਈ, ਮੈਂ ਕਿਹਾ ਵੀ ਮੈਂ ਤਾਂ ਭਜਾਉਣੀ ਹੋਣੀ, ਘਰ ਦੇ ਸ਼ੌਂਕ ਖਤਰੇ ਬਥੇਰੀ ਆ। ਮੈਂ ਕਿਹਾ ਆਪਾਂ ਨੂੰ ਇਹ ਸੂਆ ਵੀ ਨਹੀਂ ਦਿੱਤਾ ਇਹਨੇ, ਇੱਕੇ ਦਿੱਤਾ, ਕਿਸੇ ਬੰਦੇ ਨੇ ਦੇਤੀ ਚੀਜ਼ ਇਹਨੂੰ ਗਲਤ।
ਅੱਛਾ ਜੀ।
ਘੋੜੀ ਮਰਨ ਵਾਲੀ ਹੋ ਗਈ, ਵੀਹ ਪੱਚੀ ਹਜ਼ਾਰ ਰੁਪਈਆ ਲੱਗਿਆ ਯੂਨੀਵਰਸਿਟੀ ਚ ਆ ਕੇ। ਮੁੜ ਕੇ ਇਹਦੀ ਟੂਪ ਬੰਦ ਹੋ ਗਈ ਇੱਕ ਹੁਣ।
ਓਕੇ ਜੀ।
ਉਹ ਕਹਿੰਦਾ ਵੀ ਉਹ ਜਿਹੜਾ ਹੈਗਾ ਨਾ ਡਾਕਟਰ ਆਪਣੇ ਪਰਮਜੀਤ ਅਮ, ਬਰਨਾਲੇ ਵਾਲਾ, ਉਹ ਕਹਿੰਦਾ ਵੀ ਆਪਰੇਸ਼ਨ ਹੋਊ।
ਹਾਂਜੀ ਹਾਂਜੀ। ਅੱਛਾ ਜੀ।
ਮੈਂ ਕਿਹਾ ਆਪਰੇਸ਼ਨ ਕਰਾਉਣਾ ਨਹੀਂ, ਕਿਤੇ ਲੱਡਦੀ ਲੁੱਟਦੀ ਤੇ ਮਿੱਟੀ ਪੈ ਗਈ ਫੇਰ ਜਾਂਦੀ ਲੱਗਦੀ ਹੈ, ਰਹਿਣ ਦੇ ਵੀ ਐਵੇਂ।
ਹੂੰ।
ਫੇਰ ਇੱਥੇ ਮੁੰਡਾ ਚਟਾਣਿਆਂ ਦੇ ਨੇ ਦੱਸਿਆ, ਨਾਈਆਂ ਦਾ ਮੁੰਡਾ ਹੌਲਾ ਜਿਹਾ, ਉਹ ਕਹਿੰਦਾ ਬਾਈ ਮੈਂ ਭਜਾਊਂਗਾ ਕੱਲ।
ਉਹ ਮੁੰਡਾ ਦੇਖੋ ਖੜਾ ਜੀ ਸਾਹਮਣੇ, ਉਹ ਟਰੈਕ ਸੂਟ ਪਾਇਆ ਵਾ ਜੀ ਨੇ ਨੀਟਾ, ਇਹ ਵੀ ਭਜਾਉਂਦਾ, ਇਹਦੇ ਨਾਲ ਗੱਲ ਕਰ ਲਓ।
ਕਿਹੜਾ? ਹਾਂ ਹਾਂ, ਨਹੀਂ ਉਹ ਮੁੰਡਾ ਹੁਣ ਘਰੋਂ ਮੈਂ ਕਹਿ ਕੇ ਆਇਆ ਨਾ, ਉਹ ਮੁੰਡਾ ਕਹਿੰਦਾ ਮੈਂ ਭਜਾਊਂ, ਬਹੁਤ ਚੰਗੇ ਘੋੜਿਆਂ ਤੇ ਬਹਿੰਦਾ ਉਹ।
ਉਹ ਪਿਛੀ ਦਾ ਨਹੀਂ,
ਪੱਟੀ ਕਹਿੰਦੇ ਨੇ।
ਉਹ ਪੱਟੀ ਜਟਾਣੇ ਵਾਲਾ ਪਤਲਾ ਜਿਹਾ ਰੋਡਾ ਜਿਹਾ ਹੈਗਾ, ਉਹ ਵੀ ਠੀਕ ਆ, ਮੁੰਡਾ ਨਵਾਂ ਹੀ ਆ ਜੀ ਉਹ।
ਹਾਂ ਹਾਂ, ਨਵਾਂ ਹੀ ਆ। ਘੋੜਾ ਕੱਲ ਲਿਆ ਵੀ ਬਹੁਤ ਅਣਖੀ ਸਾਲਾ, ਪਤਾ ਨਹੀਂ ਕਿਵੇਂ ਲਿਆ।
ਭਜਾਉਣ ਵਾਸਤੇ।
ਕਹਿੰਦਾ ਹਰਿਆਣੇ ਦਾ ਦੁੱਗਾ ਹਜੇ, ਹਾਂ ਦੁੱਗਾ ਵੀ ਨਹੀਂ, ਡੇਢ ਕੁ ਸਾਲ ਦਾ ਆਹ ਘੋੜੀ ਜਿੰਨਾ ਉੱਚਾ।
ਇਹ ਛੋਟੇ ਹੁੰਦਿਆਂ ਦੀ ਪਾਲੀ ਹੋਈ ਹੈ ਤੁਸੀਂ ਜੀ?
ਨਹੀਂ, ਮੁੱਲ ਲਿਆ ਦੀ ਵਿੱਚ
ਅੱਛਾ ਜੀ, ਕਿੰਨੇ ਕੁ ਸਾਲ ਹੋ ਗਏ?
ਮੇਰੇ ਕੋਲ ਹੋਵੇ ਇਹ ਜਦ ਢਾਈ ਕੁ ਸਾਲ ਦੀ।
ਨਾਮ ਕੀ ਹੈ ਬਾਪੂ ਤੁਹਾਡਾ?
ਬਲਦੇਵ ਸਿੰਘ।
ਬਲਦੇਵ ਸਿੰਘ।
ਬਲਦੇਵ ਸਿੰਘ ਮਾਨ।
ਬਲਦੇਵ ਸਿੰਘ ਮਾਨ, ਠੀਕ ਹੈ ਜੀ। ਪਿੰਡ ਮਾਜਰਾ ਪਵਾਤ।
ਪਵਾਤ।
ਕਈ ਵਾਰ ਪੈਰ ਦੱਬਣ ਲੱਗ ਗਏ।
ਆਉ ਕੱਚੇ ਪੱਕੇ ਕੁੱਤੇ ਲਿਖਾ ਦੇ।
ਹੁਣ ਇਹ ਪੱਟੀਆਂ ਨੇ ਕੱਲ ਪਰਸੋਂ ਹੀ ਟੁੱਟੀਆਂ ਨੇ। ਮੈਂ ਲੈ ਕੇ ਜਾਂਦਾ ਰਿਹਾ ਰੋਜ਼ ਖੇਤ ਨੂੰ ਉਹਦੇ ਬਰਮਾ ਤੱਕ।
ਹੂੰ
ਮੈਂ ਕਿਹਾ ਵੀ ਐਤੀ ਭਜਾਉਣੀ ਆ।
ਹੂੰ।
ਜੱਸਾ ਦੁਬਈ, ਉਹਨਾਂ ਦੀ ਘੋੜੀ ਹੈ ਜੀ।
ਜੱਸਾ ਨੂੰ ਬਈ, ਵਾਹ ਜੀ ਵਾਹ। ਹਾਂ, ਇਹ ਪਾ ਰਹੇ ਭਾਈ ਜਾਨਵਰ ਦਿੱਤਾ ਨਾ ਕੋ, ਇਹ ਐਵੇਂ ਨਹੀਂ ਸ਼ਿਕਾਰ ਪਾਉਂਦੇ ਮਿੱਤਰੋ। ਪਹਿਲਾਂ ਬਹੁਤ ਬੜੇ ਚਾਲਕ ਨੇ ਘੋੜੀਆਂ ਦੇ, ਉਹ ਵੀ ਪਹੁੰਚੇ ਨੇ, ਧੰਨਵਾਦ ਕਰਦੇ ਆ।
ਗੁਰਵਿੰਦਰ ਸਿੰਘ ਜੀ, ਕਾਲਾ ਫੌਜੀ ਵੀਰ, ਆ ਜਾਓ ਜੀ।
ਕਾਕੇ ਹੋਣੀ, ਮਮਨ ਹੋਣੀ ਡਬੇੜੀ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਦਾ ਭਾਈ, ਘੋੜੀਆਂ ਦੇ ਸ਼ੌਕੀਨ ਨੇ ਪਹਿਲਾਂ ਤੋਂ ਹੀ।
ਆਹ ਘੋੜੀ ਹੈ ਜੀ ਜਿਹੜੀ ਸਟੇਜ ਦੇ ਮੂਹਰੇ ਹੈਰੀ ਖਰੋੜ, ਕਮਲ ਢਿੱਲੋਂ, ਹੈਪੀ ਧੂਮੀ, ਜਗਦੀਪ ਕੋਟਲਾ, ਹਰਸ਼ ਬਰਾੜ। ਘੋੜੀ ਦਾ ਨਾਮ ਹੈ ਜੀ ਆਲਮ। ਆਲਮ
ਲਓ ਜੀ, ਬਾਬਾ ਜੀ ਉਹਨਾਂ ਨੇ ਪ੍ਰਗਟ ਕਿਹਾ, ਇੱਕ ਆਪਣੇ ਘੋੜਿਆਂ 'ਚ ਪ੍ਰਗਟ ਵੀ ਹੋਇਆ ਕਰਦਾ ਤਾ। ਪ੍ਰਗਟ ਉਹ ਵੀ ਐਕਸੀਡੈਂਟ ਨਾਲ ਕਾਰ ਚਲਾਣਾ ਕਰ ਗਿਆ ਤਾ ਜਵਾਨ। ਬੜੀ ਵਧੀਆ ਚਾਪ ਕੀਤੀ ਉਹ ਮੁੰਡੇ ਦੀ ਵੀ, ਪ੍ਰਗਟ ਦੀ ਵੀ।
ਆ ਲਓ ਜੀ, ਕਮੈਤ ਰੰਗ ਦੀ ਘੋੜੀ ਪੀਟੀ ਊਸ਼ਾ, ਇਹ ਘੋੜੀ ਦਾ ਨਾਂ ਹੈ। ਜਿੰਨੀਆਂ ਕਿਤੇ ਮੈਨੂੰ ਪਤਾ ਮੈਂ ਤਾਂ ਦੱਸ ਰਿਹਾ, ਇਹ ਬਾਦਸ਼ਾਹ ਘੋੜੇ ਦੀ ਖਾਨਦਾਨ ਚੋਂ ਵਿੱਚੋਂ ਭੈਣ ਵੀ ਲੱਗਦੀ ਹੈ ਤੇ ਇਹ ਵੀ ਪੰਜਾਬ ਦੇ ਚੈਂਪੀਅਨ ਘੋੜਿਆਂ ਦੇ ਵਿੱਚੋਂ ਆਪਣਾ ਨਾਂ ਦਰਜ ਕਰਾਈ ਫਿਰਦੀ ਹੈ।
ਵਾਹ ਜੀ ਵਾਹ,
ਇਹਦਾ ਨਾਮ ਹੈ ਪੀਟੀ ਊਸ਼ਾ। ਉਹਦਾ ਨਾਮ ਵੀ ਉਹ ਜਿਹਾ ਹੀ ਰੱਖਿਆ ਅੱਗੋਂ ਮਾਸਟਰ ਜੀ।
ਵਾਹ ਜੀ। ਬਾਈ ਗੁਰਚਰਨ ਸਿੰਘ ਮੰਡਿਆਣੀ ਕਾਲੇ ਕੱਪੜਿਆਂ 'ਚ ਲਾਂਬੀ ਪੱਗ ਬੰਨੀ ਹੈ। ਇਲਾਕੇ ਚੌਰ ਤੇ ਇਹਨਾਂ ਦਾ ਜੀ ਆਇਆਂ ਆਖਦਾ, ਧੰਨਵਾਦ ਵੀ ਕਰਦਾ ਹੈ। ਔਰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਮੇਰੇ ਵੀਰ ਨੂੰ, ਸਰਦਾਰ ਗੁਰਚਰਨ ਸਿੰਘ ਮੰਡਿਆਣੀ। ਚਲੋ ਬਾਈ, ਚਲੋ ਹਿੰਮਤ ਨਾਲ ਵੱਧ ਤੋਂ ਵੱਧ ਲੈ ਜਾਓਗੇ, ਵਧੀਆ ਰਹੋਗੇ। ਆਖਰੀ ਸਿਰ ਤੇ ਘੋੜੀਆਂ ਹੀ ਪੂਰੀਆਂ ਰਹਿ ਜਾਣ।
ਮਾਣ ਸਤਿਕਾਰ ਮਿਲਦਾ ਹੈ ਬਾਬਾ ਜੀ ਹੋਰਾਂ ਤੋਂ, ਹਮੇਸ਼ਾ ਹੀ ਇਸ ਪਿੰਡ ਦੇ ਮੋਹਤਬਾਰ ਸੱਜਣਾ ਤੋਂ।
ਕਰਦੇ ਜੀ ਗੱਲ ਕਰਦੇ
ਸਰਪੰਚ ਸਾਹਿਬ ਦਰਸ਼ਨ ਸਿੰਘ ਜੀ ਸਾਡੇ ਨਾਲ ਖੜੇ ਨੇ। ਪਹਿਲਾਂ ਤਾਂ ਤੁਹਾਨੂੰ ਬਾਈ ਜੀ ਬਹੁਤ ਬਹੁਤ ਮੁਬਾਰਕਾਂ ਸਰਪੰਚੀ ਜਿੱਤਣ ਤੇ। ਤੇ ਇੱਥੇ ਆਉਣਾ ਕੋਈ ਪੋਲੀਟੀਕਲ ਵਿਸ਼ਾ ਨਹੀਂ ਹੈ।
ਠੀਕ ਹੈ ਜੀ, ਇਹਨਾਂ ਦਾ ਅੱਗੇ ਚੌਵੀ ਇਕੱਤੀ ਹੈ ਜੀ ਹੈਰੀ।
ਮੇਰਾ ਆਪ ਦਾ ਘੋੜਿਆਂ ਦਾ ਫਾਰਮ ਹੈ, ਸਟੱਡ ਫਾਰਮ ਹੈ। ਉਸ ਨਾਤੇ ਘੋੜਿਆਂ ਦੇ ਨਾਲ ਜੋ ਪਿਆਰ ਹੈ, ਉਹਦੇ ਕਰਕੇ ਹਮੇਸ਼ਾ ਅੰਦਰ ਖਿੱਚ ਰਹਿੰਦੀ ਹੈ ਵੀ ਜਦੋਂ ਵੀ ਹਰਗੁਣਾ ਖੇਡ ਆਉਂਦੇ ਤੇ ਉੱਥੇ ਜਾ ਕੇ ਹਾਜ਼ਰੀ ਲਵਾਉਣ ਦਾ ਮੌਕਾ ਮਿਲੇ।
ਅੱਗੇ ਬਾਈ ਤੇਈ ਪੰਦਰਾਂ ਅੱਗੇ ਬਾਈ ਜੌਹਰ ਸਟੱਡ ਫਾਰਮ ਪੱਚੀ ਉਨਾਹਠ।
ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਮੈਨੂੰ ਪਤਾ ਹਨੇਰਾ ਹੋ ਰਿਹਾ, ਸਾਰਿਆਂ ਨੇ ਜਾਣਾ, ਇਨਾਮਾਂ ਦੀ ਵੰਡ ਹੋਣੀ ਹੈ।
ਅੱਗੇ ਬਾਈ ਹੈਰੀ
ਮੇਰਾ ਇੱਕ ਸੁਝਾਅ ਹੈ ਸਾਰੇ ਘੋੜੇ ਵਾਲੇ ਭਰਾਵਾਂ ਨੂੰ, ਦੇਖੋ ਜਿੰਨੀ ਪੰਜਾਬ ਦੇ ਵਿੱਚ ਬਰੀਡਿੰਗ ਹੋ ਰਹੀ ਹੈ, ਘੋੜੇ ਬੱਚੇ ਪੈਦਾ ਕਰ ਰਹੇ ਹਾਂ ਆਪਾਂ, ਜਿਹੜਾ ਕੋਈ ਘੋੜਾ ਤਾਂ ਚੰਗਾ ਬਣ ਕੱਦ ਕਾਠ ਕਰਨ ਵਾਲਾ ਬਣ ਜਾਂਦਾ, ਉਹਨੂੰ ਚੰਗਾ ਘਰ ਮਿਲ ਜਾਂਦਾ, ਤੇ ਜਿਹੜਾ ਕੋਈ ਘੋੜਾ ਦਰਮਿਆਨਾ ਰਹਿ ਜਾਂਦਾ, ਛੋਟਾ ਰਹਿ ਜਾਂਦਾ, ਉਹਨੂੰ ਪੁੱਛਦਾ ਕੋਈ ਨਹੀਂ, ਤੇ ਨਾਰਮਲ ਕਿਸਾਨ ਦੇ ਘਰੇ ਜੇ ਉਹ ਜੰਮ ਗਿਆ, ਉਹਦਾ ਵੱਟਿਆ ਵੀ ਕੁਛ ਨਹੀਂ ਜਾਂਦਾ।
ਪੱਚੀ ਸੋਲਾਂ ਸੋਲਾਂ ਸਾਰੀਆਂ ਹੈਗੀਆਂ।
ਤਾਂ ਇੱਥੇ ਹੋਰ ਵੀ ਸੱਜਣ ਭਰਾ ਖੜੇ ਨੇ ਜਿਹੜੇ ਇਦਾਂ ਦੇ ਖੇਡ ਮੇਲੇ, ਰੇਸਾਂ, ਚਾਹੇ ਰੇਵੀਆਂ ਦੀਆਂ ਹੋਣ ਚਾਹੇ ਸਪੱਟੇ ਦੀਆਂ ਹੋਣ, ਕਰਾਉਂਦੇ ਨੇ।
ਅੱਗੇ ਦੇਖੋ ਜੀ
ਮੈਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਘੋੜੀਆਂ ਤਾਂ ਆਪਦੇ ਕਿੱਤੇ 'ਚ ਲੱਗ ਜਾਂਦੀਆਂ ਨੇ, ਸੂਆ ਸੂਣ ਲੱਗ ਜਾਂਦੀਆਂ, ਬੱਚੇ ਲੈ ਲੈਂਦੇ ਆਪਾਂ। ਖੇਡਾਂ ਦੇ ਵਿੱਚ ਵੱਧ ਤੋਂ ਵੱਧ ਬੱਚੇ ਜਿਹੜੇ ਨਰ ਨੇ, ਜੇ ਆਪਾਂ ਉਹਨਾਂ ਤੋਂ ਕੰਮ ਲਈਏ ਤਾਂ ਆਪਣੀ ਇੱਕ ਉਹ ਮਾਰਕੀਟ ਵੀ ਐਸਟੈਬਲਿਸ਼ ਹੋ ਸਕਦੀ ਹੈ।
ਹੈਪੀ।
ਅਸੀਂ ਵੀ ਬਾਈ ਜੀ ਤੁਹਾਡੀ, ਬਾਬਾ ਜੀ ਤੁਹਾਡੀ ਸਟੇਜ ਤੋਂ ਚਲੋ ਅੱਜ ਇੱਕ ਮੈਂ ਵੀ ਪਹਿਲਾਂ ਹੀ ਅਨਾਉਂਸ ਕਰ ਦਿੰਦਾ ਵੀ ਆਉਂਦੇ ਸਾਲ 'ਚ ਆਪਾਂ ਵੀ ਇੱਕ ਖੇਡ ਰਖਾਵਾਂਗੇ।